ਪਿੰਡ ਵਿੱਚ ਵਿਆਹ ਕਰਵਾ ਕੇ ਨੀ ਤੂੰ ਨਵੇਂ ਹੀ ਚੰਦ ਚੜਾਏ ਨੇ। ਤੇਰੇ ਪੁੱਤ ਦੇ ਮਾਮੇ ਲੱਗਦੇ ਸੀ ਜੋ ਚਾਚੇ ਆਪ ਬਣਾਏ ਨੇ। ਜਿਹਨੇ ਸੁਣਿਆ ਤਾੜੀ ਲਾ ਦਿਓ। ਇੱਕ ਨਿੱਕਾ ਜਿਹਾ ਜਵਾਕ, ਵੀਡੀਓ ਆਈ ਹੈ ਉਹ, ਮੇਰਾ ਨਾਂ ਨਹੀਂ ਲਿਖਿਆ ਉੱਤੇ। Satta Matta Song ਭਰ ਕੇ ਦੇਖੋ ਜੀ। ਪਿੰਡ ਵਿੱਚ ਵਿਆਹ ਕਰਵਾ ਕੇ ਨੀ ਤੂੰ ਨਵੇਂ ਹੀ ਚੰਦ ਚੜਾਏ ਨੇ। ਤੇਰੇ ਪੁੱਤ ਦੇ ਮਾਮੇ ਲੱਗਦੇ ਸੀ ਜੋ ਚਾਚੇ ਆਪ ਬਣਾਏ ਨੇ। ਸਾਰੀ ਉਮਰ ਸੋਚਦੀ ਮਰ ਜਾਏਗੀ ਨਾ ਰੋਵੇਗੀ ਨਾ ਹੱਸੇਗੀ। ਨੀ ਤੇਰਾ ਪੁੱਤ ਨਾਨਕੇ ਪੁੱਛੂਗਾ ਦੱਸ ਕਿਹੜਾ ਪਿੰਡ ਤੂੰ ਦੱਸੇਂਗੀ। ਮੈਨੂੰ ਲੱਗਦਾ ਐਦਾਂ ਦੀਆਂ ਗੱਲਾਂ ਸਾਡੇ ਸੱਭਿਆਚਾਰਕ 'ਚ ਹੋ ਜਾਣ ਤੇ ਮੈਨੂੰ ਲੱਗਦਾ ਸਾਡੇ ਮਰਦਾਂ ਦੀ ਦਰਦਸ਼ਾ ਹੋ ਗਈ ਹੈ। ਇੱਕ ਪਾਸੇ ਸਾਹਿਬਾ ਮਾਈ ਨਿਕਲੀ ਸੀ, ਮਿਰਜੇ ਨਾਲ ਗਈ ਸੀ, ਉਹਦੇ ਭਰਾਵਾਂ ਨੂੰ ਅਣਖ ਜਾਗੀ ਤੇ ਚੰਦਣਾ ਨੂੰ ਨਾਲ ਲੈ ਕੇ ਘੇਰ ਲਿਆ ਬਈ ਚੌਥੇ ਤੋਂ। ਠਹਿਰ ਵੀ ਦੁਗਣ ਚਾਹੁੰਦੇ ਜਾ ਕੇ ਉਹਨਾਂ ਨੂੰ ਪਤਾ ਲੱਗਿਆ ਵੀ ਸਾਹਿਬਾ ਮਿਰਜੇ ਨਾਲ ਗਈ ਤੇ ਨਾਲ ਚੰਦਣਾ ਨੂੰ ਲੈ ਕੇ ਤੇ ਉਹ ਕਿਵੇਂ ਘੇਰਦੇ ਆ ਜਾ ਕੇ ਟਿੱਬਿਆਂ ਦੇ ਵਿੱਚ ਆ ਜਾਵੇ। ਕੱਢ ਸਭਾ ਨੂੰ ਸੌ ਗਿਆ ਆ ਕੇ ਕੰਡ ਪਿਛਾ ਥੱਲੇ। ਕੱਢ ਸਭਾ ਨੂੰ ਸੌ ਗਿਆ ਆ ਕੇ ਕੰਡ ਪਿਛਾ ਥੱਲੇ। ਆਖ ਮਾਰੇ ਤੇਰ ਦਿਆਂ ਨਾ ਪੇਸ਼ ਕੋਈ ਚੱਲੇ। ਆਖ ਮਾਰੇ ਤੇਰ ਦਿਆਂ ਨਾ ਪੇਸ਼ ਕੋਈ ਚੱਲੇ। ਗੁੱਤੋਂ ਫੜ ਕੇ ਸਾਹਿਬਾ, ਗੁੱਤੋਂ ਫੜ ਕੇ ਸਾਹਿਬਾ ਬਾਤ ਕਰਤ ਚੰਦਣਾ ਨੇ। ਕੈਂਠੇ ਵਾਲੀ, ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦਣਾ ਨੇ। ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦਣਾ ਨੇ।
ਕੁੜੀਆਂ ਮੁੱਛਾਂ ਧੂਮ ਚਾਦਰਾ ਫੁੱਫੜੋਂ ਹਟ ਗਿਆ। ਸੂਰਜ ਵਰਗਾ ਚਿਹਰਾ ਨੀਲੇ ਰੰਗ ਚ ਵੱਟ ਗਿਆ। ਕੁੜੀਆਂ ਮੁੱਛਾਂ ਧੂਮ ਚਾਦਰਾ ਫੱਫੜੋਂ ਹਟ ਗਿਆ। ਸੂਰਜ ਵਰਗਾ ਚਿਹਰਾ ਨੀਲੇ ਰੰਗ ਚ ਵੱਟ ਗਿਆ। ਬੰਨੀ ਪੱਕੀ ਮਾਰ ਕੋਰੜੇ, ਬੰਨੀ ਪੱਕੀ ਮਾਰ ਕੋਰੜੇ, ਛੱਡ ਚੰਦੜਾ ਨੇ। ਕੈਂਠੇ ਵਾਲੀ, ਏ ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਕੱਦ ਪਰ ਸ਼ੰਤੀ ਚੌੜੀ ਜੱਟ ਦੀ ਬਿਨ ਪਿੱਤਰਾਂ ਨੇ। ਰੇਸ਼ਮ ਵਰਗੀ ਦੇ ਦੀਆਂ ਹੋਈਆਂ ਲੀਰਾਂ ਨੀਰਾਂ ਨੇ। ਕੱਦ ਪਰ ਸ਼ੰਤੀ ਚੌੜੀ ਜੱਟ ਦੀ ਬਿਨ ਪਿੱਤਰਾਂ ਨੇ। ਰੇਸ਼ਮ ਵਰਗੀ ਦੇ ਦੀਆਂ ਹੋਈਆਂ ਲੀਰਾਂ ਨੀਰਾਂ ਨੇ। ਪੱਤ ਜੰਡ ਦੇ ਰੋਏ, ਪੱਤ ਜੰਡ ਦੇ ਰੇ ਜਾਨ ਜਦ ਕਰਤ ਚੰਦੜਾ ਨੇ। ਕੈਂਠੇ ਵਾਲੀ, ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਜਗਦਾਨੇ ਪਾਕ ਭਾਰ ਖੜਕਾਤਾ ਪੱਕੀ ਨੇ। ਮਾਰ ਪੌਣਾ ਨੂੰ ਹਿੜਕ ਟਾਂਡ ਸਮਝਾਤਾ ਪੱਕੀ ਨੇ। ਜਗਦਾਨਾ ਬਾਦ ਖੜਕਾਤਾ ਪੱਕੀ ਨੇ।
ਮਾਰ ਪੌੜਾਂ ਦੀ ਹਿਣਕ ਤਾਣ ਸਮਝਾਤਾ ਪੱਕੀ ਨੇ। ਇਸ ਵਾਰ ਵੇਲੇ ਦੀ ਅਣਖ ਧਰਤ ਵਿੱਚ, ਇਸ ਵਾਰ ਵੇਲੇ ਦੀ ਅਣਖ ਦੇ ਵਿੱਚ ਲੜਤ ਚੰਦੜਾ ਨੇ। ਕੈਂਠੇ ਵਾਲੀ, ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਖਬਰ ਮਿਰਜ਼ੇ ਦੀ ਸੁਣ ਕੇ ਵੀਰ ਮਿਰਜ਼ੇ ਦੇ ਉੱਠ ਖੜੇ। ਮਨਜੀਤ ਫੁੱਫੜਿਆਂ ਵਾਲੇ ਭੈਣ ਹੱਥੋਂ ਡਿੱਗ ਪਏ ਸ਼ਗਨ ਫੜੇ। ਖਬਰ ਮਿਰਜ਼ੇ ਦੀ ਸੁਣ ਕੇ ਵੀਰ ਮਿਰਜ਼ੇ ਦੇ ਉੱਠ ਖੜੇ। ਮਨਜੀਤ ਫੁੱਫੜਿਆਂ ਵਾਲੇ ਭੈਣ ਹੱਥੋਂ ਡਿੱਗ ਪਏ ਸ਼ਗਨ ਖੜੇ। ਪਰਿਵਾਰ ਸਾਰੇ ਦੀ ਜਾਨ ਗਮਾਂ ਵਿੱਚ, ਪਰਿਵਾਰ ਸਾਰੇ ਦੀ ਜਾਨ ਗਮਾਂ ਵਿੱਚ, ਪਰਿਵਾਰ ਸਾਰੇ ਦੀ ਜਾਨ ਗਮਾਂ ਵਿੱਚ ਮਰਦ ਚੰਦੜਾ ਨੇ। ਕੈਂਠੇ ਵਾਲੀ, ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ। ਕੈਂਠੇ ਵਾਲੀ ਧੌਣ ਜੱਟ ਦੀ ਵੱਢ ਚੰਦੜਾ ਨੇ।